ਮਾਤਾ ਨਾਲ ਬਾਪੂ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ ਅਤੇ ਇੱਦਾਂ ਦਾ ਕਦੇ ਮਹਿਸੂਸ ਹੀ ਨਹੀਂ ਹੋਇਆ ਖ਼ਾਨ ਸਾਬ੍ਹ ਦੇ ਮੰਮੀ ਡੈਡੀ ਆ, ਇੱਦਾਂ ਲੱਗਦਾ ਸੀ ਆਪਣੇ ਹੀ ਆ, ਇੰਨਾ ਜ਼ਿਆਦਾ ਪਿਆਰ ਸੀ। ਅਤੇ ਤੁਹਾਨੂੰ ਪਤਾ ਹੀ ਆ, ਬਹੁਤ ਦੁੱਖ ਦੀ ਘੜੀ ਆ ਜੀ, ਕੁਛ ਸਮਝ ਤੋਂ ਬਾਹਰ ਹੋ ਗਿਆ ਸਾਰਾ ਹੀ। ਕੁਛ ਦਿਨ ਪਹਿਲਾਂ ਮਾਤਾ ਛੱਡ ਕੇ ਚੱਲ ਗਏ ਅਤੇ ਹੁਣ ਬਾਪੂ। ਹਾਂਜੀ, ਜਿੱਦਾਂ ਜੀ ਵੀਹਵਾਂ ਸਾਡੇ ਮਨਾਉਂਦੇ ਆ ਜਿੱਦਾਂ ਨਾ, ਅਤੇ ਵੀਹਵਾਂ ਸੀਗਾ ਪਰਸੋਂ ਨੂੰ ਅਤੇ ਬਾਪੂ ਜਿੱਦਾਂ ਅੱਜ ਪੂਰੇ ਹੋ ਗਏ ਆ ਅਤੇ ਤੁਹਾਨੂੰ ਪਤਾ ਹੀ ਆ ਹੁਣ ਬਹੁਤ ਜ਼ਿਆਦਾ ਦੁੱਖ ਦੀ ਘੜੀ ਆ ਭਾਅ ਜੀ।
ਪੰਜਾਬ ਦੇ ਮਸ਼ਹੂਰ ਗਾਇਕ ਖ਼ਾਨ ਸਾਬ੍ਹ, ਜੋ ਕਿ ਇਸ ਟਾਈਮ ਅਸੀਂ ਖੜ੍ਹੇ ਹਾਂ ਪੰਡਾਲ ਦੋਨਾ ਕਪੂਰਥਲਾ ਦੇ ਪਿੰਡ ਦੇ ਵਿੱਚ, ਜਿੱਥੇ ਕਿ ਸਪੁਰਦ ਖਾਕ ਉਹਨਾਂ ਨੂੰ ਕੀਤਾ ਜਾਵੇਗਾ ਔਰ ਉਹਨਾਂ ਦੇ ਖ਼ਾਨ ਸਾਬ੍ਹ ਦੇ ਪਰਿਵਾਰ ਦੇ ਬਹੁਤ ਹੀ ਕਰੀਬੀ ਨੰਬਰਦਾਰ ਇਸ ਪਿੰਡ ਦੇ, ਜੋ ਕਿ ਛੋਟੇ ਹੁੰਦਿਆਂ ਤੋਂ ਉਸ ਮਾਂ ਪਿਓ ਦੇ ਨਾਲ ਉਹਨਾਂ ਕੋਲੋਂ ਰੋਟੀ ਪਾਣੀ ਚੂਰੀ ਅਤੇ ਖ਼ਾਨ ਸਾਬ੍ਹ ਦੇ ਵੱਡੇ ਬ੍ਰਦਰ ਦੇ ਨਾਲ ਪੜ੍ਹਦੇ ਵੀ ਰਹੇ ਨੇ। ਆਓ ਗੱਲਬਾਤ ਕਰਦੇ ਹਾਂ। ਬਹੁਤ ਹੀ ਦੁੱਖਾਂ ਦਾ ਪਹਾੜ ਜਿਹੜਾ ਖ਼ਾਨ ਸਾਬ੍ਹ 'ਤੇ, ਤੁਸੀਂ ਬਹੁਤ ਹੀ ਪਰਿਵਾਰ ਦੇ ਵਿੱਚ ਕਲੋਜ਼ ਰਹੇ ਹੋ, ਛੋਟੇ ਹੁੰਦਿਆਂ ਹੀ ਮਾਂ ਪਿਓ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ ਤੁਹਾਡਾ, ਕੀ ਕਹਿਣਾ?
ਹਾਂਜੀ ਭਾਅ ਜੀ, ਮਾਤਾ ਨਾਲ ਬਾਪੂ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ ਅਤੇ ਇੱਦਾਂ ਦਾ ਕਦੇ ਮਹਿਸੂਸ ਹੀ ਨਹੀਂ ਹੋਇਆ ਖ਼ਾਨ ਸਾਬ੍ਹ ਦੇ ਮੰਮੀ ਡੈਡੀ ਆ, ਇੱਦਾਂ ਲੱਗਦਾ ਸੀ ਆਪਣੇ ਹੀ ਆ, ਇੰਨਾ ਜ਼ਿਆਦਾ ਪਿਆਰ ਸੀ। ਅਤੇ ਤੁਹਾਨੂੰ ਪਤਾ ਹੀ ਆ, ਬਹੁਤ ਦੁੱਖ ਦੀ ਘੜੀ ਆ ਜੀ, ਕੁਛ ਸਮਝ ਤੋਂ ਬਾਹਰ ਹੋ ਗਿਆ ਸਾਰਾ ਹੀ। ਕੁਛ ਦਿਨ ਪਹਿਲਾਂ ਮਾਤਾ ਛੱਡ ਕੇ ਚੱਲ ਗਏ ਅਤੇ ਹੁਣ ਬਾਪੂ।
ਜਿਵੇਂ ਤੁਸੀਂ ਦੱਸਿਆ ਕਿ ਅਸੀਂ ਛੋਟੇ ਹੁੰਦੇ ਮਾਂ ਪਿਓ ਦੇ ਕੋਲ ਬਹੁਤ ਹੁੰਦੇ ਸੀ, ਦੋਵੇਂ ਭਰਾ ਖੇਡਦੇ, ਤੁਸੀਂ ਇਹਨਾਂ ਨਾਲ ਖੇਡਦੇ ਵੀ ਰਹੇ, ਨਿੱਕੇ ਹੁੰਦੇ ਪੜ੍ਹਦੇ ਵੀ ਰਹੇ ਤੁਹਾਡੇ ਛੋਟੇ।
ਹਾਂਜੀ ਭਾਅ ਜੀ, ਮੈਂ ਬਚਪਨ ਤੋਂ ਵੱਡੇ ਆਪਣੇ ਸਨੀ ਵੀਰ ਨਾਲ ਖੇਡਿਆ ਅਤੇ ਖ਼ਾਨ ਸਾਬ੍ਹ ਬਹੁਤ ਛੋਟੇ ਆ ਸਾਡੇ ਤੋਂ ਅਤੇ ਸਾਡੇ ਹੱਥਾਂ 'ਚ ਹੀ ਜੰਮਿਆ ਪਲਿਆ ਇਹੋ ਅਤੇ ਇਹਨੂੰ ਗਾਉਣ ਦਾ ਛੋਟੇ ਹੁੰਦੇ ਨੂੰ ਬਹੁਤ ਸ਼ੌਂਕ ਸੀ ਭਾਅ ਜੀ। ਹਾਂਜੀ, ਤਕਰੀਬਨ 4-5 ਸਾਲ ਦਾ ਸੀ ਜਦੋਂ ਇਹਨੂੰ ਗਾਉਣ ਦਾ ਸ਼ੌਂਕ ਵੀਰੇ ਸੀਗਾ ਅਤੇ ਬਾਕੀ ਇਹ ਦੁੱਖ ਦੀ ਘੜੀ ਆਈ ਆ, ਬਹੁਤ ਜ਼ਿਆਦਾ ਦੁੱਖ ਹੋ ਰਿਹਾ ਭਾਅ ਜੀ।
ਜਿੱਦਾਂ ਅੱਜ ਵੀਹਵਾਂ ਕਹਿੰਦੇ ਕਰਨਾ ਸੀਗਾ ਮਾਤਾ ਦਾ ਵੀ, ਤੇ ਉਸ ਦੇ ਦਿਨ ਹੀ ਅੱਜ ਪਿਤਾ ਦਾ ਜਿਹੜਾ ਸਪੁਰਦ ਖਾ ਕੇ ਕਰਨਾ, ਦਫਨ ਕਰਨਾ, ਮਤਲਬ ਕਿ ਕਿੱਡਾ ਵੱਡੀ ਜਿਹੜਾ ਇਹ ਦੁੱਖ ਵਾ ਕਿ ਕਹਿੰਦੇ ਅੱਜ ਹੀ ਉਹਨਾਂ ਦੇ ਮਾਤਾ ਦੀ ਵੀ ਸੀਗਾ ਕੋਈ।
ਹਾਂਜੀ, ਜਿੱਦਾਂ ਜੀ ਵੀਹਵਾਂ ਸਾਡੇ ਮਨਾਉਂਦੇ ਆ ਜਿੱਦਾਂ ਨਾ, ਅਤੇ ਵੀਹਵਾਂ ਸੀਗਾ ਪਰਸੋਂ ਨੂੰ ਅਤੇ ਬਾਪੂ ਜਿੱਦਾਂ ਅੱਜ ਪੂਰੇ ਹੋ ਗਏ ਆ ਅਤੇ ਤੁਹਾਨੂੰ ਪਤਾ ਹੀ ਆ ਹੁਣ ਬਹੁਤ ਜ਼ਿਆਦਾ ਦੁੱਖ ਦੀ ਘੜੀ ਆ ਭਾਅ ਜੀ।
ਕਿੰਨੀ ਕਲਾਸ ਤੱਕ ਇੱਥੇ ਖ਼ਾਨ ਸਾਬ੍ਹ ਪੜ੍ਹੇ?
ਖ਼ਾਨ ਸਾਬ੍ਹ ਇੱਥੇ ਜੀ ਪਲੱਸ 2 ਤਾਈਂ ਪੜ੍ਹੇ ਆ ਜੀ, ਪੰਡਾਲ ਦੋਨਾ। ਹਾਂਜੀ।
ਤੁਹਾਡੇ ਨਾਲ ਪੜ੍ਹਦੇ ਸੀ ਜਾਂ?
ਨਹੀਂ, ਛੋਟਾ ਮੇਰੇ ਤੋਂ ਖ਼ਾਨ ਸਾਬ੍ਹ ਅਤੇ ਜਿਹੜਾ ਵੱਡਾ ਬ੍ਰਦਰ ਉਹ ਅਸੀਂ ਇਕੱਠੇ ਪੜ੍ਹੇ ਹਾਂ। ਹਾਂਜੀ।
ਤੁਸੀਂ ਇਸ ਪਿੰਡ ਦੇ ਨੰਬਰਦਾਰ?
ਹਾਂਜੀ, ਮੈਂ ਇਸ ਪਿੰਡ ਦਾ ਮੌਜੂਦਾ ਨੰਬਰਦਾਰ ਹਾਂ ਜੀ। ਹਾਂਜੀ ਭਾਅ ਜੀ।
ਇਹ ਬਹੁਤ ਹੀ ਉਸ ਪਰਿਵਾਰ ਦੇ ਨਾਲ ਬਹੁਤ ਜ਼ਿਆਦਾ ਪਿਆਰ। ਇਸ ਘਰ ਦੇ ਵਿੱਚ, ਜਿਹੜਾ ਘਰ ਸਾਹਮਣੇ ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਸ ਘਰ ਦੇ ਵਿੱਚ ਇਹ ਖੇਡੇ ਛੋਟੇ ਹੁੰਦਿਆਂ ਵੱਡੇ ਭਰਾ ਦੇ ਨਾਲ ਇੱਥੇ, ਤੇ ਜਿਹੜਾ ਕਿ ਇਹ ਸਮਾਂ ਔਰ ਇਹ ਮਾਂ ਪਿਓ ਇਕੱਠੇ ਹੀ 19 ਦਿਨਾਂ ਬਾਅਦ ਪਿਓ ਵੀ ਅੱਜ ਖ਼ਾਨ ਸਾਬ੍ਹ ਦੇ ਜਿਹੜੇ ਆ ਇਸ ਦੁਨੀਆ ਤੋਂ ਚਲੇ ਗਏ। ਬਹੁਤ ਹੀ ਦੁੱਖਾਂ ਦਾ ਪਹਾੜ ਟੁੱਟਿਆ ਖ਼ਾਨ ਸਾਬ੍ਹ ਤੇ, ਔਰ ਇਹ ਦੁੱਖ ਉਹੀ ਜਾਣ ਸਕਦੇ ਨੇ ਜਿਨ੍ਹਾਂ ਤੇ ਕਦੇ ਬੀਤੀ ਹੋਵੇ। ਕਪੂਰਥਲਾ ਤੋਂ ਕੈਮਰਾਮੈਨ ਆਦਿ ਦੇ ਨਾਲ ਚਰਨਜੀਤ ਸਿੰਘ ਢਿੱਲੋਂ।